ਵਿੱਤ ਮੰਤਰੀ ਚੀਮਾ ਦੇ ਹਲਕੇ ਦੀ ਅਨਾਜ ਮੰਡੀ ਖੋਖਰ ਕਲਾਂ ਦੀਆਂ ਇਹ ਤਸਵੀਰਾਂ ਨੇ। ਕਿਸਾਨਾਂ ਨੂੰ ਸਹੂਲਤਾਂ ਦੇਣ ਵਾਸਤੇ ਖਰੀਦ ਕੇਂਦਰਾਂ 'ਚ ਲਾਈਟ, ਪਾਣੀ, ਪਖਾਨਿਆਂ, ਸਫਾਈ ਦਾ ਪ੍ਰਬੰਧ ਕਰਨ ਵਾਸਤੇ ਲੱਖਾਂ ਕਰੋੜਾਂ ਰੁਪਏ ਦੇ ਟੈਂਡਰ ਕੀਤੇ ਜਾਂਦੇ ਹੈ, ਪਰ ਇਹ ਤਸਵੀਰਾਂ ਸਭ ਕੁਝ ਬਿਆਨ ਕਰਦੀਆਂ ਨੇ ਕਿ ਕਿਸਾਨਾਂ ਨੂੰ ਸਹੂਲਤਾਂ ਦੇਣ ਦੇ ਨਾਂ ਤੇ ਲੱਖਾਂ ਕਰੋੜਾਂ ਰੁਪਏ ਦਾ ਘਪਲਾ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਸਰਕਾਰ ਦੇ ਰਾਜ ਵਿੱਚ ਵੀ ਜਿਹੜੇ ਇਮਾਨਦਾਰ ਕਹਾਉਂਦੇ ਸੀ, ਪਿਛਲਿਆਂ ਵਿੱਚ ਵੀ ਇਹੀ ਕੁਝ ਹੁੰਦਾ ਰਿਹਾ। ਪਹਿਲਾਂ ਵੀ ਕੋਈ ਚੰਗੇ ਨਹੀਂ ਹੁੰਦੇ ਸੀ ਖਰੀਦ ਕੇਂਦਰਾਂ ਦੇ ਵਿੱਚ ਪ੍ਰਬੰਧ। ਪਰ ਵਿੱਤ ਮੰਤਰੀ ਸਾਹਿਬ ਦੇ ਧਿਆਨ ਵਿੱਚ ਇਹ ਲਿਆਉਣਾ ਚਾਹੁੰਦੇ ਹਾਂ ਕਿ ਖੋਖਰ ਕਲਾਂ ਦੀ ਇਹ ਅਨਾਜ ਮੰਡੀ ਹੈ, ਜਿੱਥੇ ਸਿਰਫ ਇੱਕ ਟਾਵਰ ਦੇ ਉੱਪਰ ਲਾਈਟਾਂ ਲਗਾਈਆਂ ਗਈਆਂ ਨੇ ਤੇ ਕਿਸਾਨ ਆਪਣੀ ਫਸਲ ਦੀ ਰਾਖੀ ਕਰਨ ਲਈ ਹਨੇਰੇ ਦੇ ਵਿੱਚ ਮਜਬੂਰ ਹੈ। ਹਨੇਰੇ ਦੇ ਵਿੱਚ ਤੁਲਾਈ ਹੋ ਰਹੀ ਹੈ ਕਿਸਾਨਾਂ ਦੀ ਫਸਲ ਦੀ, ਹਨੇਰੇ ਦੇ ਵਿੱਚ ਚਰਾਈ ਹੋ ਰਹੀ ਹੈ। ਲੱਗਦਾ ਕਿ ਇਹ ਫਸਲ ਬਿਲਕੁਲ ਸਾਂਭੀ ਜਾਵੇਗੀ, ਦਾਣਾ ਦਾਣਾ ਇਕੱਠਾ ਕੀਤਾ ਜਾਵੇਗਾ ਜਾਂ ਸਹੀ ਤੁਲਾਈ ਹੋ ਰਹੀ ਹੋਵੇਗੀ? ਕਿਵੇਂ ਪਤਾ ਲੱਗੂ ਕੰਡਾ ਕਿੱਥੇ ਬੰਨ੍ਹਿਆ? ਕਿਵੇਂ ਪਤਾ ਲੱਗੂ ਅਪ ਡਾਊਨ ਹੁੰਦੇ ਦਾ ਕੰਡੇ ਦਾ? ਬਿਲਕੁਲ ਹਨੇਰੇ ਦੇ ਵਿੱਚ, ਜਦੋਂ ਇੱਕ ਪਾਸੇ ਇੱਕ ਸਾਈਡ ਤੇ ਲਾਈਟ ਲੱਗੀ ਹੈ, ਜਿਹੜਾ ਟਾਵਰ ਲੱਗਿਆ, ਜਿਹੜੇ ਦੋ ਤਿੰਨ ਟਾਵਰ ਚਾਹੀਦੇ ਆ ਘੱਟੋ ਘੱਟ, ਅੱਠ ਅੱਠ ਲਾਈਟਾਂ ਚਾਹੀਦੀਆਂ ਇੱਕ ਟਾਵਰ ਤੇ, ਜਦੋਂ ਉਸ ਪਾਸੇ ਕੋਈ ਇਨਸਾਨ ਆ ਜਾਂਦਾ ਤਾਂ ਕੰਡੇ ਤੇ ਬਿਲਕੁਲ ਹਨੇਰਾ ਛਾ ਜਾਂਦਾ। ਸੋ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ ਕਿ ਕਹਿਣ ਦੇ ਲਈ ਬਹੁਤ ਕੁਝ ਹੈ ਸਰਕਾਰਾਂ ਕੋਲ, ਪਰ ਜ਼ਮੀਨੀ ਪੱਧਰ ਤੇ ਕੋਈ ਚੈੱਕ ਨਹੀਂ ਕੀਤਾ ਜਾ ਰਿਹਾ। ਕਿੱਥੇ ਨੇ ਕੱਟੜ ਇਮਾਨਦਾਰ ਪਾਰਟੀ ਦੇ, ਕੱਟੜ ਇਮਾਨਦਾਰ ਕਹਾਉਂਦੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ? ਜਾਂ ਫਿਰ ਠੇਕੇਦਾਰਾਂ ਨਾਲ ਗੁੰਡ ਧੁੱਪ ਹੈ? ਮਾਰਕੀਟ ਕਮੇਟੀਆਂ ਦੇ ਸੈਕਟਰੀ, ਜਿਸ ਮਾਰਕੀਟ ਕਮੇਟੀ ਲਹਿਰਾ ਗਾਗਾ ਦੇ ਅਧੀਨ ਇਹ ਖਰੀਦ ਕੇਂਦਰ ਆਉਂਦਾ ਹੈ, ਇੱਕੋ ਸੈਕਟਰੀ ਕੋਲ ਦੋ ਚਾਰਜ ਹੈ, ਮੂਨਕ ਤੇ ਲਹਿਰਾ ਗਾਗਾ ਦਾ। ਆਉਂਦਾ ਕਿੱਥੇ ਹੈ ਦੱਸੋ? ਵੱਡੇ ਵੱਡੇ ਜਿਹੜੇ ਪੱਤਰ ਜਾਰੀ ਹੁੰਦੇ ਹੈਗੇ ਉੱਚ ਅਧਿਕਾਰੀਆਂ ਵੱਲੋਂ, ਚਾਹੇ ਪੰਜਾਬ ਪੱਧਰ ਤੇ ਚਾਹੇ ਜ਼ਿਲ੍ਹਾ ਪੱਧਰ ਤੇ, ਕਿ ਖਰੀਦ ਸੀਜ਼ਨ ਦੌਰਾਨ ਕੋਈ ਵੀ ਅਧਿਕਾਰੀ ਆਪਣਾ ਸਟੇਸ਼ਨ ਨਹੀਂ ਛੱਡੇਗਾ। ਚੈਲੰਜ ਕਰਦਾ ਸੈਕਟਰੀ ਸਾਹਿਬ ਦਾ, ਜਿਨ੍ਹਾਂ ਕੋਲ ਦੋ ਖਰੀਦ ਕੇਂਦਰਾਂ ਦਾ ਚਾਰਜ ਹੈ, ਦਿਖਾ ਦਿਓ ਉਹਦੇ ਸਬੂਤ ਕਿ ਉਹ ਆਪਣਾ ਸਟੇਸ਼ਨ ਨਹੀਂ ਛੱਡ ਰਿਹਾ। ਕਰਾ ਲਓ ਪਟਿਆਲੇ ਤੋਂ ਉਹਦੇ ਰਿਹਾਇਸ਼ ਤੋਂ ਚੈੱਕਅਪ, ਦੇਖ ਲਓ CCTV ਕਿ ਕਿੰਨੇ ਵਜੇ ਘਰੋਂ ਨਿਕਲਦਾ ਤੇ ਕਿੰਨੇ ਵਜੇ ਘਰੇ ਵੜ ਜਾਂਦਾ ਹੈ, ਵਾਰ ਐਤਵਾਰ ਨੂੰ ਕਿੱਥੇ ਹੁੰਦਾ ਹੈ। ਸੋ ਸਰਕਾਰ ਨੂੰ ਬੇਨਤੀ ਹੈ ਕਿ ਫੋਕੇ ਦਾਅਵੇ ਨਾ ਕਰੋ, ਫੋਕੇ ਵਾਅਦੇ ਨਾ ਕਰੋ, ਕਿਸਾਨਾਂ ਦਾ ਦਰਦ ਜਾਣੋ। 5 ਲੱਖ ਏਕੜ ਤੋਂ ਵੱਧ ਫਸਲ ਦਰਿਆਵਾਂ ਦੇ ਵਿੱਚ ਹੜ੍ਹ ਗਈ, ਹਜ਼ਾਰਾਂ ਏਕੜ ਫਸਲ ਬੌਨੇ ਰੋਗ ਦੀ, ਚੈਨੀ ਵਾਇਰਸ ਦੀ ਲਪੇਟ ਦੇ ਵਿੱਚ ਆ ਕੇ ਤਬਾਹ ਹੋ ਗਿਆ, ਜਿਹਦੀ ਕੋਈ ਗਿਰਦਾਵਰੀ ਤੱਕ ਵੀ ਨਹੀਂ ਕੀਤੀ ਗਈ। ਬੜਾ ਰੋਂਦੇ ਕੁਰਲਾਉਂਦੇ ਰਹੇ ਅਸੀਂ, ਮੰਗ ਪੱਤਰ ਦੇ ਚੁੱਕੇ ਹਾਂ।
ਥਾਂ ਥਾਂ ਤੇ ਆਵਾਜ਼ਾਂ ਉੱਠ ਚੁੱਕੀਆਂ ਨੇ ਕਿਸਾਨ ਆਗੂਆਂ ਵੱਲੋਂ। ਡੱਲੇਵਾਲ ਸਾਹਿਬ ਲਗਾਤਾਰ ਪ੍ਰੈਸ ਕਾਨਫਰੰਸਾਂ ਦੇ ਵਿੱਚ, ਹਰ ਲਹਿਰ ਦੇ ਵਿੱਚ ਕਹਿ ਰਹੇ ਆ ਦੁਹਾਈ ਦੇ ਕੇ ਕਿ ਬੌਨੇ ਰੋਗ ਵਾਲਿਆਂ ਦੀ, ਚੈਨੀ ਵਾਇਰਸ ਵਾਲਿਆਂ ਦੀ ਗਿਰਦਾਵਰੀ ਕਰਕੇ ਉਹਨਾਂ ਦੀ ਵੀ ਸਾਰ ਲੈ ਲਓ, ਪਰ ਨਹੀਂ। ਪਰ ਅੱਜ ਮੰਡੀਆਂ ਦੇ ਵਿੱਚ ਵੀ ਕਿਸਾਨ ਲੁੱਟਿਆ ਜਾ ਰਿਹਾ, ਕਿਸਾਨ ਪੁੱਟਿਆ ਜਾ ਰਿਹਾ ਹੈਗਾ, ਕਿਸਾਨ ਉੱਜੜ ਰਿਹਾ ਹੈ। 17-17 ਮੋਇਸਚਰ ਨੂੰ 20-20 ਮੋਇਸਚਰ ਦੱਸ ਕੇ ਕਿਸਾਨਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਅਸਲੀਅਤ ਦੇ ਵਿੱਚ 15, 14.5, 15.5 ਮੋਇਸਚਰ ਵਾਲੇ ਝੋਨੇ ਨੂੰ 17, 18 ਦੱਸ ਕੇ ਖਰੀਦਿਆ ਜਾ ਰਿਹਾ ਹੈ, ਜਿਸ ਨਾਲ ਪ੍ਰਤੀ ਕੁਇੰਟਲ ਕਿਸਾਨ ਨੂੰ 2-2.5 ਕਿਲੋ ਦਾ ਘਾਟਾ ਪੈ ਰਿਹਾ ਹੈ। ਉਹਦੀ ਭਰਪਾਈ ਕਿੱਥੋਂ ਹੋਵੇਗੀ? ਕੀ ਇਹੀ ਹੈ ਕਿਸਾਨ ਹਿਤੈਸ਼ੀ ਕਹਾਉਣ ਦੇ ਦਾਅਵੇ? ਜੇ ਜ਼ਮੀਨੀ ਪੱਧਰ ਤੇ ਚਾਹੁੰਦੇ ਹੋ ਕਿ ਤੁਸੀਂ ਕਿਸਾਨ ਹਿਤੈਸ਼ੀ ਹੋ ਤਾਂ ਜਾਂਚ ਕਰੋ। ਨਾ ਮੰਡੀਆਂ ਦੇ ਵਿੱਚ ਬੰਦੇ ਪੂਰੇ ਰੱਖੇ ਹੋਏ ਹੈ ਪਾਣੀ ਪਿਆਉਣ ਲਈ, ਸਫਾਈ ਲਈ, ਲਾਈਟਾਂ ਦੇ ਪ੍ਰਬੰਧ ਲਈ, ਤੇ ਨਾ ਉਹਨਾਂ ਨੂੰ ਮਿਹਨਤਾਨਾ ਪੂਰਾ ਦਿੱਤਾ ਜਾਂਦਾ ਹੈ ਤੇ ਨਾ ਪ੍ਰਬੰਧ ਨੇ। ਪਖਾਨੇ ਆ ਕੇ ਦੇਖ ਲਓ, ਕੋਈ ਮੰਤਰੀ ਆ ਜਾਓ, ਵਿਧਾਇਕ ਆ ਜਾਓ, ਡਿਪਟੀ ਕਮਿਸ਼ਨਰ ਆ ਜਾਓ, ਵੜ ਕੇ ਦਿਖਾਓ ਉਹਨਾਂ ਪਖਾਨਿਆਂ ਦੇ ਵਿੱਚ। ਕੀ ਸਮਝਿਆ ਕਿਸਾਨਾਂ ਨੂੰ ਤੁਸੀਂ ਨੇ? ਪਾਣੀ ਦਾ ਪ੍ਰਬੰਧ ਦੇਖ ਲਓ, ਕਿੱਦਾਂ ਦੇ ਪ੍ਰਬੰਧ ਨੇ, ਕੀ ਹਾਲਾਤ ਨੇ ਤੁਹਾਡੇ ਘੜਿਆਂ ਦੇ? ਕੀ ਕੋਈ ਮੰਤਰੀ, ਵਿਧਾਇਕ, ਡਿਪਟੀ ਕਮਿਸ਼ਨਰ, ਐਸਡੀਐਮ ਉਹਨਾਂ ਘੜਿਆਂ ਦੇ ਵਿੱਚੋਂ ਉਸ ਭਾਂਡੇ ਦੇ ਨਾਲ ਪਾਣੀ ਪੀ ਸਕਦਾ ਹੈ? ਜੇ ਨਹੀਂ ਤਾਂ ਕਿਸਾਨ ਮਜ਼ਦੂਰ ਕਿਵੇਂ ਪੀ ਸਕਦੇ ਹੈ? ਸੋ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਹਾਡੇ ਹੱਕਾਂ ਦੀ ਗੱਲ ਹੈ। ਪਹੁੰਚਾਓ ਵਿੱਤ ਮੰਤਰੀ ਚੀਮਾ ਸਾਹਿਬ ਤੱਕ। ਮੰਨਦੇ ਹਾਂ ਕਿ ਹਰ ਜਗ੍ਹਾ ਨਹੀਂ ਆ ਸਕਦੇ, ਖੁਦ ਨਹੀਂ ਆ ਸਕਦੇ, ਪਰ ਜਦੋਂ ਅਸੀਂ ਆਵਾਜ਼ ਪਹੁੰਚਾਵਾਂਗੇ, ਜੇਕਰ ਫਿਰ ਕੋਈ ਉਹ ਐਕਸ਼ਨ ਨਹੀਂ ਲੈਂਦੇ ਤਾਂ ਜ਼ਰੂਰ ਸਮਝਾਂਗੇ ਕਿ ਉਹ ਵੀ ਇਹਨਾਂ ਭ੍ਰਿਸ਼ਟ ਅਧਿਕਾਰੀਆਂ ਦੇ ਨਾਲ, ਇਹਨਾਂ ਠੇਕੇਦਾਰਾਂ ਦੇ ਨਾਲ ਰਲੇ ਹੋਏ ਹੈ। ਜੇਕਰ ਕੋਈ ਸਖਤ ਐਕਸ਼ਨ ਲੈਂਦੇ ਆ ਤਾਂ ਸਮਝਾਂਗੇ ਕਿ ਚੀਮਾ ਸਾਹਿਬ ਕਿਸਾਨਾਂ ਦਾ ਦਰਦ ਸਮਝਦੇ ਆ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਕਾਰਵਾਈ ਕਰਕੇ ਦਿਖਾਈ ਹੈ। ਸੋ ਵੀਡੀਓ ਸ਼ੇਅਰ ਕਰਿਓ। ਸਾਰਿਆਂ ਦਾ ਧੰਨਵਾਦ।